ਐਸੇ ਅੰਤ ਨਾ ਪਾਵਤ ਲਿਖਿਆ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਹੈ। ਅੰਤ ਨਾ ਪਾਵਤ ਦੇਵ ਸ਼ਬੈ, ਜਿਨ੍ਹਾਂ ਦਾ ਅੰਤ 33 ਕਰੋੜ ਦੇਵੀ ਦੇਵਤਾ ਵੀ ਨਹੀਂ ਪਾ ਸਕਿਆ। 33 ਕਰੋੜ ਦੇਵੀ ਦੇਵਤੇ ਦੀ ਇੱਕ ਦੀ ਨਹੀਂ, ਸਾਰਿਆਂ ਦੀ ਕਮਾਈ ਇੱਕ ਜਗ੍ਹਾ ਇਕੱਠੀ ਕਰ ਲਵੋ। ਜਿੱਦਾਂ ਇੱਕ ਨਗਰ ਹੈ, ਇੱਕ ਘਰ ਦੀ ਵਸਤੂ ਹੋ ਗਈ, ਫਿਰ ਸਾਰੇ ਨਗਰ ਦੀ ਵਸਤੂ ਹੋ ਜਾਵੇ ਪ੍ਰਮਾਨ। ਇਸ ਤਰ੍ਹਾਂ ਦੇ ਨਾਲ ਇੱਕ ਇੱਕ ਦੇਵ ਦੀ ਕਿਤਨੀ ਕਮਾਈ ਹੈ, ਤੇ 33 ਕਰੋੜ ਦੀ ਕਮਾਈ ਇੱਕ ਜਗ੍ਹਾ ਕਰ ਲਵੋ। ਅੰਤ ਨਾ ਪਾਵਤ ਦੇਵ ਸਭੇ। ਫੁਨ ਇੰਦਰ ਮਹਾਸ਼ਿਵ ਜੋਗ ਕਰੀ। 88,000 ਮਨੀਸ਼ਵਰ ਲੋਕ ਔਰ ਭੋਲੇ ਨਰਾਇਣ ਲੰਬੀਆਂ ਸਮਾਧੀਆਂ ਲਾਉਣ ਵਾਲੇ। ਫੁਨ ਵੇਦ ਵਰੰਚ ਵਿਚਾਰ ਰਹੇ ਹੋ, ਵੇਦਾਂ ਦਾ ਉਚਾਰਨ ਕਰਨ ਵਾਲੇ ਬ੍ਰਹਮਾ ਜੀ, ਉਹ ਵੀ ਇਸ ਵਿਚਾਰ ਦੇ ਵਿੱਚ ਰਾਤ ਤੇ ਦਿਨ ਲੱਗੇ ਨੇ। ਫੁਨ ਵੇਦ ਬਰੰਚ ਵਿਚਾਰ ਰਹੇ ਹੋ, ਬਸ ਆਖਰਤ ਇਹਨਾਂ ਸਾਰੇ ਮਨੀਸ਼ਵਰਾਂ ਦੀ, ਦੇਵਤਿਆਂ ਦੀ, ਭੋਲੇ ਨਰਾਇਣ ਤੱਕ ਔਰ ਬ੍ਰਹਮਾ ਜੀਆਂ ਤੱਕ ਆਖਰਤ ਇਹ ਗੱਲ ਕਹੀ ਗਈ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਧਿਆਨ ਧਰ ਕੇ ਤੇ ਹਰ ਜਾਪ ਨਾ ਛਾਡੋ ਇਹ ਕਰੇ। ਬਸ ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਇਹ ਦਇਆ ਦਾ ਮੁਜੱਸਮਾ ਹੀ ਹੈ, ਦਇਆ ਦਾ ਹੀ ਸਮੁੰਦਰ ਹੈ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ। ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗਤਾਰਨ ਕੋ ਗੁਰ ਜੋਤ ਸੋ ਅਰਜਨ ਮਾਹੇ ਧਰੀ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ। ਗੁਰ ਅਰਜਨ ਪੁਰਖ ਪ੍ਰਮਾਨ ਪਾਰਥੋ ਚਾਲੇ ਨਹੀਂ, ਐਸਾ ਸ਼ਬਦ ਲਿਖਿਆ ਹੈ ਕਿ ਗੁਰ ਅਰਜਨ ਪੁਰਖ ਪ੍ਰਮਾਨ ਪਾਰਥੋ ਚਾਲੇ ਨਹੀਂ। ਇਸ ਸ੍ਰਿਸ਼ਟੀ ਤੇ ਅੱਜ ਤੱਕ ਜਿਤਨੇ ਵੀ ਮਹਾਤਮਾ ਜਨ ਆਏ, ਜਿਤਨੇ ਪੈਗੰਬਰ ਆਏ ਨੇ, ਨਿਰੰਕਾਰ ਦੀ ਬਾਣੀ ਕਹਿ ਰਹੀ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬਰਾਬਰ ਕਿਸੇ ਦੀ ਵੀ ਤੁਲਨਾ ਨਹੀਂ ਕੀਤੀ ਜਾ ਸਕਦੀ।
ਗੁਰ ਅਰਜਨ ਪੁਰਖ ਪ੍ਰਮਾਣ, ਕਿ ਉਹਨਾਂ ਦੇ ਬਰਾਬਰ ਦਾ ਪ੍ਰਮਾਣ ਨਹੀਂ ਅਸੀਂ ਕਿਸੇ ਨਾਲ ਕਰ ਸਕਦੇ ਹਾਂ ਵੀ ਅਸੀਂ ਵੀ ਨਹੀਂ ਉਹਨਾਂ ਦੇ ਬਰਾਬਰ ਪ੍ਰਮਾਣ ਦਿੰਨੇ ਨਹੀਂ। ਗੁਰ ਅਰਜਨ ਪੁਰਖ ਪ੍ਰਮਾਣ ਪਾਰਥੋ ਚਾਲੇ ਨਹੀਂ, ਨੇਜਾ ਨਾਮ ਨਿਸ਼ਾਨ। ਕਹਿੰਦੇ ਉਹ ਆਏ ਨੇ, ਜਿੱਦਾਂ ਆਪਾਂ ਨੇਜਾ ਹੁੰਦਾ ਹੈ, ਨੇਜੇਬਾਜ਼ੀ ਕਰਦੇ ਆ, ਕਹਿੰਦੇ ਦਰਗਾਹ ਤੋਂ ਨਿਰੰਕਾਰ ਦੇ ਕੋਲੋਂ ਗੁਰੂ ਅਰਜਨ ਦੇਵ ਪਾਤਸ਼ਾਹ ਨਾਮ ਦਾ ਨੇਜਾ ਲੈ ਕੇ ਆਏ ਨੇ, ਜਿਸ ਦੇ ਉਹਨਾਂ ਦਾ ਸ਼ਬਦ ਰੂਪ ਨੇਜਾ, ਨਾਮ ਰੂਪੀ ਨੇਜਾ ਜਿਸ ਹਿਰਦੇ ਦੇ ਵਿੱਚ ਜਾ ਕੇ ਲੱਗ ਜਾਂਦਾ ਹੈ, ਉਹ ਹਿਰਦਾ ਜਨਮਾਂ ਜਨਮਾਂ ਲਈ ਬੰਨ੍ਹਿਆ ਜਾਂਦਾ ਹੈ। ਨੇਜਾ ਨਾਮ ਨਿਸ਼ਾਨ, ਸਤਿਗੁਰ ਸ਼ਬਦ ਸਵਾਰਿਓ। ਗੁਰੂ ਪਾਤਸ਼ਾਹ ਦੇ ਜਿਤਨੇ ਵੀ ਸ਼ਬਦ, ਸਾਰੇ ਦੇ ਸਾਰੇ ਸ਼ਬਦ ਸਿਰਫ ਸਾਨੂੰ ਸਵਾਰਨ ਵਾਸਤੇ ਨੇ। ਕੀ ਹੈ? ਸਾਨੂੰ ਸਵਾਰਨ ਵਾਸਤੇ। ਆ ਪੜ੍ਹਦੇ ਹੋ ਰਹਿਰਾਸ ਦੇ ਅਖੀਰ, ਰੱਖੇ ਰੱਖਣ ਹਾਰ ਆਪ ਵਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ, ਹੋਆ ਆਪ ਦਇਆਲ ਮਨੋ ਨਾ ਵਿਸਾਰਿਅਨ। ਐਸੇ ਸ਼ਬਦ ਪੜ੍ਹਦੇ ਹੋ ਆਪ। ਕੀ ਹੈ ਇਹ? ਨੇਜਿਆਂ ਨਾਲ ਅਸੀਂ ਕਿੰਨੇ ਕੁ ਬੰਨ੍ਹ ਸਕਦੇ ਹਾਂ? ਇੱਕ ਦੇ ਨਾਲ ਇੰਨੇ, ਦੋ ਬੰਨੇ ਕੱਢਿਆ ਤੀਜੇ ਦੇ। ਪਰ ਹੇ ਗੁਰੂ ਅਰਜਨ ਦੇਵ ਪਾਤਸ਼ਾਹ, ਤੁਸੀਂ ਜੋ ਇਹ ਨਾਮ ਰੂਪੀ ਰੇਜਾ ਹੈ, ਨੇਜਾ ਤੁਹਾਡਾ, ਇਹ ਤਾਂ ਇੱਕੋ ਨੇਜਾ ਹੀ ਜਿਹੜਾ ਉਹ ਕਰੋੜਾਂ ਨੂੰ ਬੰਨ੍ਹ ਕੇ ਰੱਖ ਦਿੰਦਾ ਹੈ। ਹੁਣ ਇਤਨੀ ਸੰਗਤ ਬੈਠੀ ਹੈ, ਇੱਕ ਸ਼ਬਦ ਨਾਲ ਸਭ ਬੰਨੇ ਜਾਂਦੇ ਨੇ। ਨੇਜਾ ਨਾਮ ਨਿਸ਼ਾਨ, ਸਤਿਗੁਰ ਸ਼ਬਦ ਸਵਾਰਿਓ। ਐਸਾ ਸਤਿਗੁਰਾਂ ਦਾ ਬਹੁਤ ਉਪਮਾ ਹੈ ਗੁਰਾਂ ਦੀ, ਕਿਤਨੀ ਕਰੀਏ। ਸਮਾਂ ਜਿਹੜਾ ਉਹ ਬੜਾ ਸੀਮਤ ਹੁੰਦਾ ਹੈ, ਉਤਨੇ ਸਮੇਂ ਦੇ ਵਿੱਚ ਅੱਧਾ ਲੰਘ ਗਿਆ, ਅੱਧਾ ਕੁ ਬਾਕੀ ਹੈ ਬਸ। ਭੂਮਿਕਾ 'ਚ ਹੀ ਅੱਖਰ ਬੋਲਦਿਆਂ ਲੰਘ ਗਿਆ। ਔਰ ਕੁਛ ਅੱਖਰ ਇਤਿਹਾਸਕ ਵੀ ਹਨ ਜੋ ਸਾਡੇ ਨੇਤਰਾਂ ਨੂੰ ਖੋਲ੍ਹਦੇ ਨੇ। ਗੁਰੂ ਦਾ ਇਤਿਹਾਸ ਵੀ ਨੇਤਰ ਪ੍ਰਕਾਸ਼ ਕਰਦਾ ਹੈ।